ਪੂਰਾ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ, ਬੱਚਿਆਂ ਦਾ ਪੂਰਾ ਧਿਆਨ ਰੱਖਿਆ ਕਰੋ। ਇਸ ਟਾਈਮ ਪਤਾ ਨਹੀਂ ਕਿਹੜੇ ਵੇਲੇ ਲੜਾਈ ਆਣੀ ਆ। ਪੂਰਾ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਇਹ ਨਾ ਹੋਵੇ ਇੰਡੀਆ ਪਾਕਿਸਤਾਨ ਦੀ ਲੜਾਈ ਦੇ ਵਿੱਚ ਕੋਈ ਤੀਜਾ ਤੁਹਾਡਾ ਕੋਈ ਫਾਇਦਾ ਚੱਕ ਜੇ, ਤੁਹਾਡੀ ਕੋਈ ਦੁਸ਼ਮਣੀ ਹੋਵੇ ਕਿਸੇ ਨਾਲ, ਉਹ ਨਜਾਇਜ਼ ਦੁਸ਼ਮਣੀ ਕੱਢ ਜਾਵੇ। ਇਸ ਕਰਕੇ ਪੇਰੈਂਟਸਾਂ ਨੂੰ ਮੈਂ ਸਾਰਿਆਂ ਨੂੰ, ਘਰਦਿਆਂ ਨੂੰ ਕਹਿੰਦਾ ਆ, ਨਿੱਕੇ ਨਿੱਕੇ ਬੱਚਿਆਂ ਨੂੰ ਆਪ ਆਪਣੀ ਜ਼ਿੰਮੇਵਾਰੀ ਆ ਕੇ ਲੈ ਕੇ ਜਾਇਆ ਕਰੋ ਬੱਚੇ। ਹਾਂਜੀ ਬਾਈ ਜੀ, ਜਿੱਦਾਂ ਤੁਸੀਂ ਦੇਖਿਆ ਹੀ ਆ, ਪਹਿਲਗਾਮ ਹਮਲੇ ਤੋਂ ਬਾਅਦ ਜਿਹੜਾ ਕਿ ਮਸਲਾ ਇੰਨਾ ਗਰਮਾਇਆ ਹੋਇਆ, ਪਾਕਿਸਤਾਨ ਤੇ ਇੰਡੀਆ ਦਾ ਮੁੱਦਾ ਇੰਨਾ ਗਰਮਾਇਆ ਹੋਇਆ ਆ, ਤੇ ਇਸ ਮੁੱਦੇ ਤੇ ਗੱਲ ਮੈਂ ਕਰਨੀ ਆ। ਆਪਣੇ ਪੰਜਾਬ ਦੇ ਵਿੱਚ ਲੁਧਿਆਣੇ ਦੇ ਜ਼ਿਲ੍ਹੇ ਦੇ ਵਿੱਚ ਸਕੂਲਾਂ ਦੇ ਵਿੱਚ ਛੁੱਟੀ ਨਹੀਂ ਹੈਗੀ ਗੀ। ਜਿਹੜੇ ਜ਼ਿਲ੍ਹਿਆਂ ਦੇ ਵਿੱਚ ਸਕੂਲਾਂ ਦੇ ਵਿੱਚ ਛੁੱਟੀ ਨਹੀਂ ਹੈਗੀ ਗੀ, ਉਹ ਪੇਰੈਂਟਸ ਨੂੰ ਮੈਂ ਬੇਨਤੀ ਕਰਦਾ, ਜਿਹੜੇ ਜਵਾਕ ਆ ਤੁਰ ਕੇ ਜਾਂਦੇ ਆ ਨਾ, ਉਹ ਜਿੰਨੇ ਚਿਰ ਤੱਕ ਆਹ ਮੁੱਦਾ ਗਰਮਾਇਆ ਹੋਇਆ, ਓਨੇ ਚਿਰ ਤੱਕ ਬੱਚਿਆਂ ਨੂੰ ਸਕੂਲੋਂ ਆ ਕੇ ਲੈ ਜਾਇਆ ਕਰਨ, ਕਿਉਂਕਿ ਮੁੱਦਾ ਬਹੁਤ ਇਹ ਗਰਮਾਇਆ ਹੋਇਆ ਆ। ਬੱਚਿਆਂ ਦਾ ਧਿਆਨ ਰੱਖਣਾ ਆਪਣਾ ਬਹੁਤ ਫਰਜ਼ ਬਣਦਾ। ਕੱਲ੍ਹ ਨੂੰ ਹੋਰ ਨਾ ਹੋਵੇ ਵੀ ਪਾਕਿਸਤਾਨ ਦੀ ਇੰਡੀਆ ਦੀ ਲੜਾਈ ਦੇ ਵਿੱਚ ਕੋਈ ਤੀਜਾ ਫਾਇਦਾ ਚੱਕ ਜੇ, ਕੋਈ ਦੁਸ਼ਮਣੀ ਕੱਢ ਜਾਵੇ ਆਪਣੇ ਨਾਲ। ਇਸ ਕਰਕੇ ਮੈਂ ਕਹਿੰਦਾ ਵੀ ਆਹ ਜਿਹੜੇ ਜਵਾਕ ਇੰਨੇ ਮੇਰੇ ਆਟੋ ਦੇ ਵਿੱਚ ਸਾਰੇ ਜਵਾਕ ਤਾਂ ਆਉਣ ਨਹੀਂ ਲੱਗੇ ਹੈਗੇ ਗੇ, ਵੀ ਆਪਣੇ ਆਪਣੇ ਜਵਾਕ ਤੁਸੀਂ ਆਪਣੇ ਆਪਣੇ ਘਰੇ ਲੈ ਜਾਇਆ ਕਰੋ ਐਂ ਸੇਫਟੀ ਦੇ ਨਾਲ, ਕਿਉਂਕਿ ਮੁੱਦਾ ਬਹੁਤ ਗਰਮਾਇਆ ਹੋਇਆ, ਪਤਾ ਨਹੀਂ ਕਿਹੜੇ ਵੇਲੇ ਲੜਾਈ ਲੱਗ ਜਾਣੀ ਆ। ਹੁਣ ਰਾਤੀ ਪ੍ਰਧਾਨ ਮੰਤਰੀ ਆਪਣਾ ਮੋਦੀ ਸਰਕਾਰ ਕਹਿ ਰਹੀ ਸੀਗੀ ਕਿ ਬਲੈਕ ਆਊਟ ਹੋਊਗਾ। ਬਲੈਕ ਆਊਟ ਹੋਣਾ ਸੀ ਅੱਜ 7 ਮਈ ਨੂੰ, ਉਦੋਂ ਪਹਿਲਾਂ ਹੀ 6 ਮਈ ਰਾਤ ਨੂੰ ਉਹਨਾਂ ਨੇ ਚਾਰ ਮਿਸਾਈਲਾਂ ਪਾਕਿਸਤਾਨ ਦੇ ਵਿੱਚ ਸਿੱਟ ਦਿੱਤੀਆਂ, ਯਾਨੀ ਕਿ ਮਾਹੌਲ ਲੜਾਈ ਦਾ ਬਣ ਚੁੱਕਿਆ ਆ। ਕੋਈ ਪਤਾ ਨਹੀਂ ਕਿਹੜੇ ਵੇਲੇ ਲੜਾਈ ਲੱਗ ਜਾਣੀ ਆ। ਤੁਸੀਂ ਆਪਣੇ ਬੱਚਿਆਂ ਦਾ, ਆਪਣੇ ਘਰਦਿਆਂ ਦਾ ਪੂਰਾ ਧਿਆਨ ਰੱਖੋ। ਲੜਾਈ ਪਤਾ ਨਹੀਂ ਕਿਹੜੇ ਵੇਲੇ ਵੀ ਲੱਗ ਸਕਦੀ ਆ। ਆ ਲੋ ਜੀ, ਵੱਜ ਗਿਆ ਜੀ 2, ਛੁੱਟੀ ਗਈ ਆ ਉਹ। ਆਪਾਂ ਆ ਗਏ ਜੀ ਆਪਣੀ ਡਿਊਟੀ ਪੂਰੀ ਕਰਨ। ਡਿਊਟੀ ਲਾਈ ਉਹ ਨੀਲੀ ਛਤਰੀ ਵਾਲੇ ਨੇ, ਡਿਊਟੀ ਇਹ ਲਾਈ ਆ ਧੀਆਂ ਪਹੁੰਚਾਉਣੀਆਂ ਘਰ ਘਰ, ਧੀਆਂ ਛੱਡਣੀਆਂ ਫ੍ਰੀ, ਇਹਨਾਂ ਕੋਲੋਂ ਇੱਕ ਪੰਜੀ ਨਹੀਂ ਲਈ ਜਾਊਗੀ। ਆ ਦੇਖ ਲਓ ਬਾਈ ਜੀ, ਕਿੰਨੇ ਨਿਆਣੇ ਤੁਰ ਕੇ ਜਾ ਰਹੇ ਆ। ਪੂਰਾ ਦਹਿਸ਼ਤ ਦਾ ਮਾਹੌਲ ਆ, ਪਰ ਆਪਣੇ ਪੰਜਾਬ ਦੇ ਵਿੱਚ ਬੱਚਿਆਂ ਨੂੰ ਕੋਈ ਸੁਵਿਧਾ ਹੈ ਨਹੀਂ ਗੀ। ਆਹ ਦੇਖ ਲਓ ਕਿੰਨੇ ਨਿਆਣੇ ਤੁਰ ਕੇ ਜਾ ਰਹੇ ਆ। ਕੋਈ ਰੱਬ ਨਾ ਕਰੇ ਇਹਨਾਂ ਨਾਲ ਕੋਈ ਉਨੀ ਇੱਕੀ ਹੋ ਜਾਏ, ਕੌਣ ਜ਼ਿੰਮੇਵਾਰ ਹੋਊਗਾ? ਇਹਨਾਂ ਨੇ 2-2, 2.5-2.5 ਕਿਲੋਮੀਟਰ ਦੂਰ ਤੱਕ ਤੁਰ ਕੇ ਜਾਣਾ। ਆਹ ਦੇਖ ਲਓ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜੋ ਆਪਾਂ ਇਹਨਾਂ ਨੂੰ ਸੇਵਾ ਪ੍ਰੋਵਾਈਡ ਕਰਵਾ ਸਕੀਏ, ਇਹਨਾਂ ਦਾ ਆਉਣ ਜਾਣ ਜਿਹੜਾ ਸੌਖਾ ਹੋ ਜਾਵੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਾਰੇ ਪੰਜਾਬ ਜ਼ਿਲ੍ਹੇ ਦੇ ਵਿੱਚ, ਸਾਰੇ ਕੋਨੇ-ਕੋਨੇ ਦੇ ਵਿੱਚ ਇਹ ਮੇਰੀ ਵੀਡੀਓ ਪਹੁੰਚ ਜਾਵੇ, ਤਾਂ ਕਿ ਹਰੇਕ ਕੋਈ ਆਪਦੇ ਘਰ ਦੇ ਜੀਅ ਨੂੰ ਤੇ ਆਪਦੇ ਬੱਚਿਆਂ ਨੂੰ ਸੰਭਾਲ ਸਕੇ। ਬਾਈ ਜੀ, ਜੇ ਤੁਹਾਨੂੰ ਮੇਰੀ ਇਹ ਸੇਵਾ ਚੰਗੀ ਲੱਗਦੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਤੇ ਮੈਨੂੰ ਫੋਲੋ ਕਰਨਾ ਨਾ ਭੁੱਲਿਓ ਜੀ। ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।